ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਨੂੰ ਵੀ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਕਲੈਕਸ਼ਨ ਬਹੁਤ ਸੋਹਣੀ ਰਹਿਣ ਵਾਲੀ ਆ, ਬਹੁਤ ਹੀ ਪਿਆਰੀ ਲੁੱਕ ਦੇ ਵਿੱਚ ਬਣਨ ਵਾਲੇ ਸੂਟ ਹੈ। ਇਹ ਪਿਓਰ ਕਰੇਪ ਦੇ ਵਿੱਚ ਆਉਣਗੇ, Digital print ਹੋਊਗਾ। ਇਹਦੇ ਵਿੱਚ ਪ੍ਰਿੰਟ ਹੈ ਜਿਹੜੇ ਬਹੁਤ ਹੀ ਸੋਹਣੇ ਆ, ਜ਼ਰੂਰ ਤੁਹਾਨੂੰ ਪਸੰਦ ਆਉਣਗੇ। ਪੰਜ ਮੀਟਰ ਫੈਬਰਿਕ ਹੈ ਜਿਹੜਾ ਤੁਹਾਨੂੰ ਸਤਾਰਾਂ ਸੌ ਰੁਪਏ ਦਾ ਪਏਗਾ। ਜੇ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆ ਤਾਂ ਨੰਬਰ ਆਪਣਾ ਸਕਰੀਨ ਦੇ ਉੱਪਰ ਚੱਲ ਰਿਹਾ, ਇਸ ਨੰਬਰ ਤੇ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ ਤੇ ਪੇਮੈਂਟ ਹੈ ਜਿਹੜੀ ਆਨਲਾਈਨ ਰਹੂਗੀ। ਕੋਈ ਵੀ ਸੂਟ ਤੁਸੀਂ ਬੁੱਕ ਕਰਨਾ ਚਾਹੁੰਦੇ ਹੋ ਤਾਂ ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਪਿਓਰ ਕਰੇਪ ਦੇ ਵਿੱਚ ਆਣਗੇ, Digital print ਰਹੂਗਾ, ਆਲ ਓਵਰ ਪੰਜ ਮੀਟਰ ਫੈਬਰਿਕ ਰਹੂਗਾ। ਇਹ ਸਤਾਰਾਂ ਸੌ ਰੁਪਏ ਦਾ ਇਹਦਾ ਰੇਟ ਹੋਊਗਾ। ਇਹਦੇ ਵਿੱਚ ਪ੍ਰਿੰਟ ਲਗਭਗ ਤੁਹਾਨੂੰ ਸੌ ਦੇ ਕਰੀਬ ਮਿਲਣਗੇ। ਇੰਨੀ ਜ਼ਿਆਦਾ ਵੈਰਾਈਟੀ ਆਪਾਂ ਤੁਹਾਨੂੰ ਹਰ ਰੋਜ਼ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਆ। ਸੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖਿਓ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਤਾਂ ਆਪਣਾ ਝੱਟ ਸਕਰੀਨਸ਼ਾਟ ਲੈ ਲਓ। ਤੇ ਕਈ ਵਾਰੀ ਵੀਡੀਓ ਹੈ ਨਾ ਜਿਹੜੀ ਉਹ ਕਾਫੀ ਲੇਟ ਭੈਣਾਂ ਨੂੰ ਮਿਲਦੀ ਹੈ, ਜਾਂ ਕਈ ਵਾਰੀ ਵੀਡੀਓ ਜਿਸ ਤਰ੍ਹਾਂ ਆਪਾਂ ਨੂੰ YouTube ਅੱਗੇ ਭੇਜਦੇ ਆ ਤਾਂ ਤੁਸੀਂ ਦੇਖਦੇ ਨਹੀਂ ਹੈਗੇ, ਉਹਨਾਂ ਨੂੰ ਸਕਿਪ ਕਰਕੇ ਚਲੇ ਜਾਂਦੇ ਹੋ। ਤਾਂ ਇਸ ਲਈ ਮੈਂ ਕਹਿੰਦੀ ਹਾਂ ਕਿ ਤੁਸੀਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਤਾਂ ਕਿ ਹਰ ਇੱਕ ਭੈਣ ਆ ਜਿਹੜੀ ਉਹ ਆਪਣੀ ਵੀਡੀਓ ਨੂੰ ਦੇਖ ਸਕੇ। ਬਹੁਤ ਹੀ ਪਸੰਦ ਆ ਰਹੀ ਹੈ ਤੁਹਾਨੂੰ ਮੇਰੇ ਵਾਲੀ ਵੈਰਾਈਟੀ ਤੇ ਕਲੈਕਸ਼ਨ ਬਹੁਤ ਹੀ ਸੋਹਣੀ ਲੱਗ ਰਹੀ ਹੈ। ਬਹੁਤ ਜ਼ਿਆਦਾ ਭੈਣਾਂ ਦੇ ਮੈਸੇਜ ਆਉਂਦੇ ਆ ਕਿ ਤੁਹਾਡੇ ਸੂਟ ਆ ਜਿਹੜੇ ਬਹੁਤ ਸੋਹਣੇ ਹੁੰਦੇ ਆ। ਸੂਟ ਬਹੁਤ ਸੋਹਣੇ ਆ ਜੀ, ਕੁਆਲਿਟੀ ਵੀ ਬਹੁਤ ਇੱਕਦਮ ਤੁਹਾਨੂੰ ਵਧੀਆ ਮਿਲੇਗੀ। ਤੁਸੀਂ ਇੱਕ ਸੂਟ ਆ ਜਿਹੜਾ ਮੰਗਵਾ ਕੇ ਦੇਖ ਲਓ। ਸਭ ਤੋਂ ਪਹਿਲਾਂ ਤੁਸੀਂ ਇੱਕ ਸੂਟ ਮੰਗਵਾਓ, ਉਹ ਵੀ ਸਸਤੇ ਰੇਟ ਦੇ ਵਿੱਚ ਮੰਗਵਾ ਲਓ। ਅਗਰ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਨੈਕਸਟ ਟਾਈਮ ਸੂਟ ਆ ਜਿਹੜਾ ਮੰਗਵਾ ਸਕਦੇ ਹੋ, ਤੇ ਨਹੀਂ ਪਸੰਦ ਆਉਂਦਾ ਹੈਗਾ ਤੁਸੀਂ ਨਾ ਮੰਗਵਾਓ, ਚੁਆਇਸ ਤੁਹਾਡੀ ਆ ਨਾ। ਦੇਖੋ, ਮੈਂ ਮੇਰਾ ਕੰਮ ਹੈ ਵੀਡੀਓ ਨੂੰ, ਕਲੈਕਸ਼ਨ ਨੂੰ ਸ਼ੇਅਰ ਕਰਨਾ ਹਨਾ, ਤੇ ਪਸੰਦ ਆਉਣਾ ਨਾ ਆਉਣਾ ਉਹ ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਹਾਨੂੰ ਮੇਰੀ ਚੁਆਇਸ ਆ ਜਿਹੜੀ ਉਹ ਅਲੱਗ ਆ ਤੇ ਤੁਹਾਡੀ ਚੁਆਇਸ ਅਲੱਗ ਆ। ਕਿਸੇ ਦੀ ਵੀ ਚੁਆਇਸ ਕਿਸੇ ਨਾਲ ਮਿਲਦੀ ਨਹੀਂ, ਬਟ ਮੈਂ ਆਪਣੀ ਕੋਸ਼ਿਸ਼ ਪੂਰੀ ਕਰਦੀ ਹਾਂ ਕਿ ਤੁਹਾਨੂੰ ਜ਼ਰੂਰ ਪਸੰਦ ਆਵੇ। ਕੁਛ ਇਸ ਤਰ੍ਹਾਂ ਦੀ ਵੀਡੀਓ ਹੀ ਮੈਂ ਬਣਾਉਣੀ ਆ। ਬਾਕੀ ਆਪਣੀਆਂ ਪੋਸਟਾਂ ਹੁੰਦੀਆਂ ਨੇ, ਉਹਨਾਂ ਨੂੰ ਚੈੱਕ ਕਰ ਲਿਆ ਕਰੋ, ਉੱਥੇ ਵੀ ਜਿਹੜਾ ਹੈਗਾ ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਤੇ ਬਾਕੀ WhatsApp ਤੇ ਆਪਾਂ ਸਟੇਟਸ ਲਗਾਉਂਦੇ ਹਾਂ, ਉਹਦੇ ਲਈ ਵੀ ਤੁਸੀਂ ਆਪਣਾ ਜਿਹੜਾ ਨੰਬਰ ਆ ਉਹ ਸੇਵ ਕਰ ਲਓ ਤੇ ਆਪਾਂ ਨੂੰ ਮੈਸੇਜ ਕਰ ਸਕਦੇ ਹੋ ਤੁਸੀਂ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਵੈਰਾਈਟੀ ਤੁਸੀਂ ਦੇਖਣੀ ਹੈ ਤਾਂ ਤੁਸੀਂ ਆਪਣਾ ਜਿਹੜਾ ਹੈਗਾ ਆਪਣੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਬਿਲਕੁਲ ਲੇਟੈਸਟ ਡਿਜ਼ਾਈਨ ਹੁੰਦੇ ਆ, ਕੋਈ ਵੀ ਇਹਦੇ ਵਿੱਚ ਇਹ ਨਹੀਂ ਹੈਗਾ ਕਿ ਤੁਹਾਨੂੰ ਐਕਸਪਾਇਰ ਜਿਹੜੇ ਡਿਜ਼ਾਈਨ ਉਹ ਦਿਖਾ ਰਹੇ ਆ। ਇੱਕਦਮ ਮਾਰਕੀਟ ਦੇ ਵਿੱਚ ਇਹੀ ਚੱਲ ਰਿਹਾ ਸਾਰੇ ਕਿਤੇ। ਬਟ ਆਪਾਂ ਕੀ ਕਰਦੇ ਹਾਂ ਕਿ ਆਪਾਂ ਨੂੰ ਜਦੋਂ ਆਪਾਂ ਜਾਂਦੇ ਹਾਂ ਤਾਂ ਇੰਨੀ ਵੈਰਾਈਟੀ ਦੁਕਾਨਦਾਰ ਵੀ ਆਪਾਂ ਨੂੰ ਦਿਖਾਉਂਦਾ ਨਹੀਂ ਹੈਗਾ, ਤਾਂ ਉਹ ਵੀ ਆਪਾਂ ਨੂੰ ਪੁੱਛਦਾ ਕਿੰਨੀ ਰੇਂਜ ਤੱਕ ਦਾ ਸੂਟ ਲੈਣਾ, ਤਾਂ ਉਹ ਵੀ ਆਪਣੀ ਪਸੰਦ ਦਾ ਮਰਜ਼ੀ ਦਾ ਚੱਕ ਚੱਕ ਕੇ ਸੂਟ ਦਿਖਾਉਂਦਾ ਆਪਾਂ ਨੂੰ। ਤਾਂ ਇੱਥੇ ਤੁਹਾਨੂੰ ਸਿਰਫ ਇੱਕ ਤੁਸੀਂ ਵੀਡੀਓ ਆਪਣੀ ਲਗਾਉਣੀ ਆ ਤਾਂ ਉਹਦੇ ਵਿੱਚ ਤੁਹਾਨੂੰ ਕਿੰਨੀ ਵੈਰਾਈਟੀ ਦੇਖਣ ਨੂੰ ਮਿਲਦੀ ਹੈ, ਕਿੰਨੇ ਪ੍ਰਿੰਟ ਮਿਲਦੇ, ਕਿੰਨਾ ਤੁਹਾਨੂੰ ਪਤਾ ਲੱਗਦਾ ਕਿ ਮਾਰਕੀਟ ਦੇ ਵਿੱਚ ਅੱਜ ਕੱਲ੍ਹ ਚੱਲ ਕੀ ਰਿਹਾ, ਟ੍ਰੈਂਡ ਦੇ ਵਿੱਚ ਕੀ ਚੱਲ ਰਿਹਾ। ਟ੍ਰੈਂਡਿੰਗ ਸੂਟ ਆ ਜਿਹੜੇ, ਉਹ ਵੀ ਆਪਣੇ ਕੋਲ ਬਹੁਤ ਪ੍ਰੀਮੀਅਮ ਰੇਂਜ ਦੇ ਸੂਟ ਵੀ ਹੈਗੇ ਆਪਣੇ ਕੋਲੇ। ਤੁਸੀਂ ਜਿੰਨੀ ਮਰਜ਼ੀ ਰੇਂਜ ਦਾ ਸੂਟ ਆਪਣੇ ਕੋਲੋਂ ਲੈ ਸਕਦੇ ਹੋ। ਠੀਕ ਹੈ ਜੀ। ਪਿਓਰ ਕਰੇਪ ਦੇ ਵਿੱਚ ਇਹ Digital print ਦੇ ਵਿੱਚ ਇਹ ਆਪਾਂ ਨਾਲ ਨਾਲ ਗੱਲਾਂ ਕਰੀਏ ਤੇ ਨਾਲ ਨਾਲ ਤੁਸੀਂ ਦੇਖੀ ਜਾਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ, ਸੋਹਣੇ ਸੋਹਣੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਇਹ ਆਪਣਾ ਨੰਬਰ ਹੈ, WhatsApp ਦਾ ਨੰਬਰ ਹੈ। WhatsApp ਤੇ ਤੁਸੀਂ ਮੈਸੇਜ ਮੈਸੇਜ ਕਰਕੇ ਕੋਈ ਵੀ ਤੁਹਾਡੀ ਕੁਐਰੀ ਹੋਵੇ ਤਾਂ ਤੁਸੀਂ ਪੁੱਛ ਸਕਦੇ ਹੋ। ਕਿਸੇ ਵੀ ਫੈਬਰਿਕ ਬਾਰੇ ਨਹੀਂ ਪਤਾ ਲੱਗਦਾ ਤਾਂ, ਵੈਸੇ ਤਾਂ ਮੈਂ ਇੱਥੇ ਸਾਰਾ ਡਿਟੇਲ ਹੈ ਜਿਹੜੀ ਦੱਸਣ ਦੀ ਕੋਸ਼ਿਸ਼ ਕਰਦੀ ਹਾਂ, ਬਟ ਫਿਰ ਵੀ ਜੇ ਕੋਈ ਡਿਟੇਲ ਹੈ ਜਿਹੜੀ ਦੱਸਣ ਦੀ ਰਹਿ ਜਾਂਦੀ ਆ ਤਾਂ ਤੁਸੀਂ WhatsApp ਤੇ ਪੁੱਛ ਸਕਦੇ ਹੋ, ਜਦੋਂ ਮਰਜ਼ੀ ਤੁਸੀਂ ਪੁੱਛ ਸਕਦੇ ਹੋ। ਰੇਟ ਆਪਾਂ ਨਾਲ ਦੀ ਨਾਲ ਮੈਂਸ਼ਨ ਵੀ ਕੀਤੇ ਹੋਏ ਆ ਤੇ ਰੇਟ ਦੇ ਅਕੋਰਡਿੰਗ ਤੁਸੀਂ ਬਜਟ ਦੇ ਅਕੋਰਡਿੰਗ ਆਪਣੇ ਜਿਸ ਤਰ੍ਹਾਂ ਦਾ ਵੀ ਤੁਹਾਡਾ ਬਜਟ ਆ, ਉਸ ਦੇ ਹਿਸਾਬ ਨਾਲ ਤੁਸੀਂ ਆਪਣਾ ਕੋਈ ਵੀ ਸੂਟ ਬੁੱਕ ਕਰ ਸਕਦੇ ਹੋ। ਸੂਟ ਬੁੱਕ ਕਰਨ ਲਈ ਨੰਬਰ ਆਪਣਾ ਚੱਲ ਰਿਹਾ ਤੇ ਪੇਮੈਂਟ ਹੈ ਜਿਹੜੀ ਆਨਲਾਈਨ ਰਹੂਗੀ। ਕੋਈ ਵੀ ਸੂਟ ਤੁਸੀਂ ਬੁੱਕ ਕਰਨਾ ਚਾਹੁੰਦੇ ਹੋ ਤਾਂ ਪੈਸੇ ਤੁਹਾਨੂੰ ਜਿਹੜੇ ਹੈਗੇ ਆ ਪਹਿਲਾਂ ਹੀ ਪੇ ਕਰਨੇ ਪੈਣਗੇ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਬਹੁਤ ਸਾਰੀਆਂ ਭੈਣਾਂ ਹਰ ਰੋਜ਼ ਆਪਣੇ ਕੋਲੋਂ ਸੂਟਾਂ ਦੇ ਆਰਡਰ ਕਰਦੀਆਂ। ਜੇ ਤੁਹਾਨੂੰ ਵੀ ਕੋਈ ਸੂਟ ਪਸੰਦ ਤਾਂ ਤੁਸੀਂ ਵੀ ਬੁੱਕ ਕਰ ਸਕਦੇ ਹੋ। ਕੋਟਾ ਲਹਿਰੀਏ ਦੇ ਵਿੱਚ ਨੈਕ ਦੇ ਉੱਪਰ ਹੈਂਡ ਵਰਕ ਮਿਲੇਗਾ। ਇਹ ਸਾਰਾ ਦੁਪੱਟਾ ਤੇ ਜਿਹੜਾ ਹੈਗਾ ਸੂਟ, ਉਹ ਤੁਹਾਨੂੰ ਕੋਟਾ ਲਹਿਰੀਆ ਪ੍ਰਿੰਟ ਦੇ ਵਿੱਚ ਹੀ ਮਿਲੇਗਾ। ਕੋਟਾ ਚੈੱਕ ਦਾ ਇਹ ਫੈਬਰਿਕ ਰਹੂਗਾ। ਪਿਓਰ ਕਾਟਨ ਦੇ ਵਿੱਚ ਪੰਜ ਮੀਟਰ, ਸਾਢੇ ਸਾਢੇ ਪੰਜ ਸੌ, ਪੰਜ ਸੌ ਪੰਜਾਹ ਰੁਪਏ ਦੇ ਵਿੱਚ ਇਹ ਵਾਲਾ ਸੂਟ ਆ ਜਿਹੜਾ ਮਿਲੇਗਾ। ਇਹ ਹਲਕੇ ਫੁਲਕੇ ਜੇ ਘਰ ਵੀਅਰ ਕਰਨ ਵਾਸਤੇ ਤੁਸੀਂ ਪਿਓਰ ਕਾਟਨ ਦੇ ਵਿੱਚ ਲਾਈਟ ਜਿਹੇ ਵੇਟ ਦੇ ਸੂਟ ਹੁੰਦੇ ਆ, ਬਹੁਤ ਹੀ ਪਿਆਰੀ ਲੁੱਕ ਬਣਦੀ ਹੈ ਇਹਨਾਂ ਦੀ ਵੀ। ਕਲਰ ਤੇ ਪ੍ਰਿੰਟ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੇ ਨੇ। ਨਿੱਕੀ ਬੂਟੀ, ਫਲੋਰਲ ਪ੍ਰਿੰਟ ਔਰ ਜਿਹੜਾ ਹੈਗਾ ਲਹਿਰੀਆ ਪ੍ਰਿੰਟ, ਉਹ ਵੀ ਇਹਦੇ ਵਿੱਚ ਮਿਲ ਜਾਏਗਾ ਤੁਹਾਨੂੰ। ਕੋਈ ਵੀ ਪ੍ਰਿੰਟ ਤੁਹਾਨੂੰ ਪਸੰਦ ਆ ਜਾਂ ਕਲਰ ਪਸੰਦ ਆ ਤਾਂ ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਪੰਜ ਸੌ ਪੰਜਾਹ ਰੁਪਿਆਂ ਦੇ ਵਿੱਚ ਸ਼ਿਪਿੰਗ ਆ ਜਿਹੜੀ ਉਹ ਐਕਸਟਰਾ ਰਹੂਗੀ। ਕੋਈ ਵੀ ਸੂਟ ਤੁਸੀਂ ਬੁੱਕ ਕਰ ਲਓ ਇਹਨਾਂ ਵਿੱਚੋਂ, ਬਹੁਤ ਹੀ ਪਿਆਰੀ ਕੁਆਲਿਟੀ ਹੈ ਤੇ ਪਿਓਰ ਕਾਟਨ ਦੇ ਵਿੱਚ ਰਹਿਣਗੇ। ਇਹ ਵਾਲੀ ਪੇਂਟਿੰਗ ਹੈ ਜਿਹੜੀ ਉਹ ਵੀ ਬਹੁਤ ਜ਼ਿਆਦਾ ਚੱਲਦੀ ਹੈ। ਨਿੱਕੀ ਬੂਟੀ ਵਾਲੇ ਸੂਟ ਰਹਿਣਗੇ, ਕਲਰ ਆਸਮ ਨੇ, ਬਹੁਤ ਹੀ ਪਿਆਰੇ ਕਲਰ ਹੈ ਇਹ ਜਿਹੜਾ ਹੈਗਾ, ਇਹ ਵੀ ਕਾਫੀ ਟ੍ਰੈਂਡ ਦੇ ਵਿੱਚ ਚੱਲ ਰਿਹਾ ਪ੍ਰਿੰਟ। ਇਹ ਪ੍ਰਿੰਟ ਵੀ ਫਲੋਰਲ ਪ੍ਰਿੰਟ ਵਾਲੇ ਜਿਹੜੇ ਹੈਗੇ ਸੂਟ ਬਹੁਤ ਜ਼ਿਆਦਾ ਚੱਲ ਰਹੇ ਹੈਗੇ ਤੇ ਇਹਨੂੰ ਤੁਸੀਂ ਕਿਸੇ ਵੀ ਤਰ੍ਹਾਂ ਬਣਵਾ ਸਕਦੇ ਹੋ, ਪਾਈਪਿੰਗ ਲਗਾ ਕੇ ਜਾਂ ਫਿਰ ਬਟਨ ਲਗਾ ਕੇ ਇਹਨੂੰ ਬਹੁਤ ਹੀ ਵਧੀਆ ਲੁੱਕ ਦੇ ਵਿੱਚ ਬਣਾ ਸਕਦੇ ਹੋ। ਇਹ ਵੀ ਸਰਦੀਆਂ ਵਾਲੀ ਜਿਹੜੇ ਸੂਟ ਨੇ ਉਹਦੀ ਪ੍ਰਿੰਟ ਵਾਂਗੂ ਪ੍ਰਿੰਟ ਬਣੀ ਹੋਈ ਹੈ, ਬਹੁਤ ਹੀ ਪਿਆਰੀ ਲੁੱਕ ਦੇ ਵਿੱਚ। ਬਹੁਤ ਹੀ ਪਿਆਰੇ ਪ੍ਰਿੰਟ ਤੇ ਕਲਰ ਮਿਲ ਜਾਣਗੇ ਤੁਹਾਨੂੰ, ਵੈਰਾਈਟੀ ਬਹੁਤ ਹੀ ਜ਼ਿਆਦਾ। ਕੋਈ ਵੀ ਸੂਟ ਤੁਹਾਨੂੰ ਪਸੰਦ ਆ ਤਾਂ ਨੰਬਰ ਆਪਣਾ ਚੱਲ ਰਿਹਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ। ਪੋਸਟਾਂ ਦੇ ਉੱਪਰ ਵੀ ਜਾ ਕੇ ਕਮੈਂਟ ਕਰ ਦਿਆ ਕਰੋ ਔਰ ਲਾਈਕ ਜ਼ਰੂਰ ਕਰ ਦਿਆ ਕਰੋ। ਇੱਕ ਲਾਈਕ ਕਰਨ ਨੂੰ ਜ਼ਿਆਦਾ ਸਮਾਂ ਨਹੀਂ ਲੱਗਦਾ। ਪਲੀਜ਼ ਤੁਸੀਂ ਸਾਰੀ ਕਲੈਕਸ਼ਨ ਦੇਖ ਕੇ ਆਪਣੀ ਜਿਹੜੀ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਆ ਕਰੋ ਤੇ ਇਹਦੇ ਨਾਲ ਆਪਾਂ ਨੂੰ ਥੋੜ੍ਹੀ ਬਹੁਤੀ ਹੈਲਪ ਹੋ ਜਾਂਦੀ ਆ ਤੇ ਇੱਕ ਸਕਿੰਟ ਦਾ ਸਮਾਂ ਵੀ ਨਹੀਂ ਲੱਗਦਾ ਹੈਗਾ ਵੀਡੀਓ ਨੂੰ ਲਾਈਕ ਕਰਨ ਲਈ।
ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਕਲੈਕਸ਼ਨ ਤਾਂ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ, ਮੈਨੂੰ ਸਿੱਧਾ ਮੈਸੇਜ ਹੀ ਆਉਂਦੇ ਹੈਗੇ ਪਰ ਲਾਈਕ ਨਹੀਂ ਕਰਦੇ ਹੈਗੇ। ਪਿਓਰ ਕਾਟਨ ਦੇ ਵਿੱਚ ਆਉਣਗੇ, ਬਲੌਕ ਪੇਂਟਿੰਗ ਹੈ ਸਾਰੀ ਇਹ। ਦੁਪੱਟਾ ਇਹਦੇ ਵਿੱਚ ਮਲ ਕਾਟਨ ਦਾ ਰਹੇਗਾ ਬਲੌਕ ਪੇਂਟਿੰਗ ਦੇ ਵਿੱਚ। ਇਹ ਸਾਰਾ ਬਲੌਕ ਪੇਂਟ ਕੀਤਾ ਹੋਇਆ, ਸਾਰਾ ਹੱਥ ਦੇ ਨਾਲ ਬਣਿਆ ਹੋਇਆ ਸੂਟ ਹੈ ਪੰਦਰਾਂ ਸੌ ਨੜਿਨਵੇਂ ਰੁਪਇਆਂ ਦੇ ਵਿੱਚ। ਪਿਓਰ ਕਾਟਨ ਦੇ ਵਿੱਚ ਮੈਚਿੰਗ ਸੂਟ ਆਣਗੇ, ਕਾਟਨ ਦਾ ਦੁਪੱਟਾ ਰਹੇਗਾ ਇਹਦੇ ਨਾਲ, ਲਹਿਰੀਆ ਲਾਈਨਿੰਗ, ਸੈਲਫ ਲਾਈਨਿੰਗ ਦੇ ਵਿੱਚ ਇਹਦਾ ਦੁਪੱਟਾ ਰਹੇਗਾ। ਫੁੱਲ ਸਾਈਜ਼ ਦੇ ਵਿੱਚ ਦੁਪੱਟਾ ਆਊਗਾ, ਰੇਟ ਰਹੂਗਾ ਇੱਕ ਹਜ਼ਾਰ ਪੰਜਾਹ ਰੁਪਏ। ਬਹੁਤ ਹੀ ਪਿਆਰੀ ਲੁੱਕ ਦੇ ਵਿੱਚ ਬਣਨ ਵਾਲੇ ਸੂਟ ਹੈ, ਕਲਰ ਤੇ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣੇ ਨੇ। ਇਹ ਰਾਜਸਥਾਨੀ ਲੋਕਲ ਮੇਡ ਸੂਟ ਰਹਿਣਗੇ। ਦੇਖੋ ਕਿੱਡੀ ਸੋਹਣੀ ਵੈਰਾਈਟੀ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਹੁਣ ਇਸ ਵੈਰਾਈਟੀ ਨੂੰ ਤੁਸੀਂ ਨਿੰਦ ਨਹੀਂ ਸਕਦੇ ਹੈਗੇ, ਬਹੁਤ ਹੀ ਸੋਹਣੀ ਕਲੈਕਸ਼ਨ ਹੈ ਤੇ ਯੂਨੀਕ ਜਿਹੀ ਆਈਟਮ ਹੈ। ਇਹ ਆਪਾਂ ਨੂੰ ਲੋਕਲ ਮਾਰਕੀਟ ਦੇ ਵਿੱਚ ਨਹੀਂ ਮਿਲਦੀ, ਜਿਹੜੀ ਤੁਸੀਂ ਆਨਲਾਈਨ ਮੰਗਵਾ ਸਕਦੇ ਹੋ। ਰਾਜਸਥਾਨੀ ਲੋਕਲ ਮੇਡ ਦੇ ਵਿੱਚ ਸੂਟ ਰਹਿਣਗੇ। ਇਹਦੇ ਉੱਪਰ ਸਾਰਾ ਹੈਂਡ ਸਟਿਚਡ ਦਾ ਕੰਮ ਕੀਤਾ ਹੋਇਆ ਹੁੰਦਾ, ਐਪਲੀਕ ਵਰਕ ਹੈ ਸਾਰਾ। ਇਹ ਅਜਰਕ ਪ੍ਰਿੰਟ ਦੇ ਵਿੱਚ ਸਾਰਾ ਐਪਲੀਕ ਵਰਕ ਕੀਤਾ ਹੋਇਆ, ਇਹ ਸਾਰਾ ਹੈਂਡ ਦਾ ਕੰਮ ਹੁੰਦਾ। ਤੇ ਜਿਹੜੀ ਹੈਗੀ ਇਹਦੀ ਕੱਟ ਤੁਹਾਨੂੰ ਢਾਈ ਢਾਈ ਮੀਟਰ ਦੀ ਹੀ ਮਿਲੇਗੀ। ਇਹ ਅਜਰਕ ਪ੍ਰਿੰਟ ਦੇ ਵਿੱਚ ਰਹੂਗਾ। ਇਹ ਵਾਲੇ ਸੂਟ ਨੇ ਚੰਦੇਰੀ ਦੁਪੱਟੇ ਦੇ ਨਾਲ ਰਹਿਣਗੇ, ਢਾਈ ਮੀਟਰ ਦੀ ਕੱਟ ਮਿਲੇਗੀ। Thank you ਜੀ, ਧੰਨਵਾਦ। ਸ਼ੇਅਰ ਜ਼ਰੂਰ।